ਬੱਕਰੀ ਬਹੁਤਿਆਂ ਨੂੰ ਸੂਣ ਦਾ ਪਤਾ ਨਹੀਂ, ਬਹੁਤਿਆਂ ਨੂੰ ਬੱਚਾ ਪਾਲਣ ਦਾ ਵੀ ਪਤਾ ਨਹੀਂ। ਬੱਚਾ ਸਵਾ ਦਿੰਦੇ ਨੇ, ਸਿੱਟ ਦਿੰਦੇ ਨੇ ਬੱਕਰੀ ਮੂਹਰੇ, ਚੱਟ ਚੁੱਟ ਲਾਂਦੀ ਹੈ, ਮੂੰਹ ਚੋਂ ਪਾਣੀ ਨਹੀਂ ਕੱਢਦੇ ਸੂਤ ਦੇ, ਕੰਨਾਂ 'ਚ ਫੂਕਾਂ ਨਹੀਂ ਮਾਰਦੇ, ਬੱਚਾ ਔਲ ਬੋਲ ਜਾ ਹੋ ਕੇ ਤੀਏ ਦਿਨ ਮਰ ਜਾਂਦਾ। ਜਦ ਉਹਦੇ ਅੰਦਰੋਂ ਪਾਣੀ ਤਾਂ ਨੁੱਚੜਿਆ ਨਹੀਂ ਹੈਗਾ, ਫੇਫੜਿਆਂ 'ਚ ਪਾਣੀ ਰਹਿ ਜਾਂਦਾ। ਤੋਂ ਬਾਅਦ ਬੱਚੇ ਨੂੰ ਥੋੜ੍ਹੀ ਜਿਹੀ ਹਰੜ ਦੀ ਘੁੱਟੀ ਦਿਓ, ਜਿਵੇਂ ਬੱਚਿਆਂ ਨੂੰ ਦਿੰਦੀਆਂ ਨੇ ਬੁੜੀਆਂ, ਇੱਕ ਦਿਨ ਛੱਡ ਕੇ ਜ਼ਰੂਰ ਰੋਜ਼ਾਨਾ। ਜਿਵੇਂ ਸ਼ਰਾਬੀਆਂ ਜਿਹੇ ਹੋ ਕੇ ਬੌਲੇ ਜਿਹੇ ਬੱਚੇ ਡਿੱਗਦੇ ਐ, ਉਹ ਬੌਲੇ ਜਿਹੇ ਹੋ ਕੇ ਬੱਚੇ ਡਿੱਗਣੋਂ ਹਟ ਜਾਣਗੇ ਤੁਹਾਡੇ। ਫਿਰ ਉਦੋਂ ਬਾਅਦ ਬੱਕਰੀ ਦਾ ਜਿੰਨਾ ਮਰਜ਼ੀ ਵੀ ਦੁੱਧ ਚੁੰਗੀ ਜਾਣ, ਬੱਚਿਆਂ ਨੂੰ ਦੁੱਧ ਨਹੀਂ ਸੇਧੂਗਾ। ਉਦੋਂ ਬਾਅਦ ਜਿਹੜਾ ਲਿਓਟੀ ਦੇ ਵਿੱਚ ਦੁੱਧ ਬਚ ਗਿਆ ਬੱਕਰੀ ਦੇ, ਉਹਨੂੰ ਚੋ ਕੇ ਜਾਂ ਪੀ ਲਓ ਜਾਂ ਕਿਸੇ ਕੁੱਤੇ ਬਿੱਲੀ ਨੂੰ ਪਾ ਦਿਓ। ਬੱਕਰੀ ਦਾ ਦੁੱਧ ਖਾਲੀ ਜ਼ਰੂਰ ਹੋਣੀ ਚਾਹੀਦੀ ਹੈ ਲਿਓਟੀ, ਕਿਉਂ ਜਦ ਲਿਓਟੀ ਦੇ ਵਿੱਚ ਦੁੱਧ ਰਹਿ ਜਾਂਦਾ, ਉਹ ਲਿਓਟੀ ਨੂੰ ਪ੍ਰੋਬਲਮ ਆਉਂਦੀ ਹੈ, ਮਸਟੈਟ ਹੋ ਜਾਂਦੀ ਹੈ, ਲਿਓਟੀ ਖਰਾਬ ਹੋਣ। ਵੀਰੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਬੈਠੇ ਹਾਂ ਅੱਜ ਕੇ ਮੁੱਲਾਂਪੁਰ ਮੰਡੀ ਦੇ ਵਿੱਚ, ਜਿਹੜੀ ਕਿ ਆਪਣੇ ਓਨਰ ਖਾਲਸਾ ਮਿੱਠੂ ਜੀ ਮੰਡੀ ਲਵਾਉਂਦੇ ਨੇ। ਦੋ ਸਾਲ ਪੁਰਾਣੀ ਮੰਡੀ ਹੈ, ਬਹੁਤ ਵਧੀਆ ਮੰਡੀ ਹੈ। ਉੱਥੇ ਕੁਝ ਵੀਰ ਆਪਣੇ ਫਾਰਮਾਂ ਵਾਲੇ ਆਏ ਹੋਏ ਆ, ਬੱਕਰੀਆਂ ਪਾਲਣ ਧੰਦਾ ਕਰਦੇ ਆ ਜਿਹੜੇ। ਉਹ ਕਹਿੰਦੇ ਵੀਰ ਰਾਜੂ ਤੂੰ ਬਹੁਤ ਸਾਨੂੰ ਮਿਲਿਆ ਤੇ ਫੇਮਸ ਬੰਦਾ, ਧੰਨਵਾਦ ਤੇਰਾ। ਬਾਈ ਕਹਿੰਦੇ ਵੀ ਸਾਡੇ ਬੱਚੇ ਬਹੁਤ ਮਰਦੇ ਆ, ਪੁਰਾਣਾ ਦੇਸੀ ਪਾਲੀਆਂ ਤੂੰ ਆ ਜਿਹੜੀ ਬਹੁਤ, ਵੀ ਸਾਨੂੰ ਕੋਈ ਉਹਨਾਂ ਬਾਰੇ ਗੱਲਬਾਤ ਦੱਸ। ਮੈਂ ਬਾਈਆਂ ਨੂੰ ਇਹ ਕਹਿਣਾ ਵੀ ਫਾਰਮ ਤਾਂ ਪਾ ਲੈਂਦੇ ਨੇ ਬਹੁਤਿਆਂ ਨੂੰ ਟ੍ਰੇਨਿੰਗ ਲੈ ਕੇ ਤਿੰਨ ਦਿਨਾਂ ਦੀ, ਨੌਲੇਜ ਕਾਸੇ ਦੀ ਹੈ ਨਹੀਂ। ਤਿੰਨ ਦਿਨਾਂ ਦੀ ਟ੍ਰੇਨਿੰਗ ਨਾਲ ਕੁਛ ਨਹੀਂ ਬਣਦਾ। ਤੁਸੀਂ ਇੱਕ ਘੱਟ ਤੋਂ ਘੱਟ ਅੱਠ ਦਿਨਾਂ ਦੀ ਟ੍ਰੇਨਿੰਗ ਤਾਂ ਹਫ਼ਤੇ ਦੀ ਤਾਂ ਲਓ ਨਾ, ਕੁਛ ਆਪਣੇ ਪੱਲੇ ਪਵੇ। ਵੀ ਬੱਕਰੀ ਪਾਲਣ ਧੰਦਾ ਜ਼ਰੂਰ ਕਰਦੇ ਹਾਂ ਆਪਾਂ। ਬੱਕਰੀ ਬਹੁਤਿਆਂ ਨੂੰ ਸੂਣ ਦਾ ਪਤਾ ਨਹੀਂ, ਬਹੁਤਿਆਂ ਨੂੰ ਬੱਚਾ ਪਾਲਣ ਦਾ ਵੀ ਪਤਾ ਨਹੀਂ। ਬੱਚਾ ਸਵਾ ਦਿੰਦੇ ਨੇ, ਸਿੱਟ ਦਿੰਦੇ ਨੇ ਬੱਕਰੀ ਮੂਹਰੇ, ਚੱਟ ਚੁੱਟ ਲਾਂਦੀ ਹੈ, ਮੂੰਹ ਚੋਂ ਪਾਣੀ ਨਹੀਂ ਕੱਢਦੇ ਸੂਤ ਦੇ, ਕੰਨਾਂ 'ਚ ਫੂਕਾਂ ਨਹੀਂ ਮਾਰਦੇ, ਬੱਚਾ ਔਲ ਬੋਲ ਜਾ ਹੋ ਕੇ ਤੀਏ ਦਿਨ ਮਰ ਜਾਂਦਾ। ਜਦ ਉਹਦੇ ਅੰਦਰੋਂ ਪਾਣੀ ਤਾਂ ਨੁੱਚੜਿਆ ਨਹੀਂ ਹੈਗਾ, ਫੇਫੜਿਆਂ 'ਚ ਪਾਣੀ ਰਹਿ ਜਾਂਦਾ। ਮੈਂ ਇਹ ਕਹਿਣਾ ਚਾਹੁੰਦਾ ਬਾਈਆਂ ਨੂੰ, ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਮੈਂ ਪੈਸੇ ਨਹੀਂ ਲੈਣੇ, ਇਹ ਤਾਂ ਮੁਫਤ ਗੱਲਾਂ ਨੇ ਮੇਰੀਆਂ। ਬਾਈਆਂ ਨੇ ਪੁੱਛ ਲਈਆਂ, ਮੈਂ ਦੱਸਤੀਆਂ ਵੀ ਜਦ ਬੱਚਾ ਸੂ ਪਿਆ ਬੱਕਰੀ ਦਾ, ਖਾਲੀ ਕਰਕੇ ਦੁੱਧ, ਖੀਸ ਵਾਲਾ ਦੁੱਧ ਨਾ ਚੰਗਾਓ, ਬੌਲੇ ਵਾਲਾ ਦੁੱਧ ਥੱਲੇ ਕੱਢ ਦਿਓ, ਕੋਈ ਹੋਰ ਬੱਕਰੀ ਦੇ ਦੁੱਧ ਦੇ ਦੋ ਚਮਚੇ ਬੱਚੇ ਨੂੰ ਦੇ ਦਿਓ, ਉਹਦਾ ਕਾਲਜੇ ਤੇ ਲੱਗ ਜਾਣਗੇ। ਸਿੱਧਾ ਦੁੱਧ ਉਹ ਖੀਸ ਵਾਲਾ ਨਾ ਚੰਗਾਓ। ਉਦੋਂ ਬਾਅਦ ਬੱਚੇ ਨੂੰ ਥੋੜ੍ਹੀ ਜਿਹੀ ਹਰੜ ਦੀ ਘੁੱਟੀ ਦਿਓ, ਜਿਵੇਂ ਬੱਚਿਆਂ ਨੂੰ ਦਿੰਦੀਆਂ ਨੇ ਬੁੜੀਆਂ, ਇੱਕ ਦਿਨ ਛੱਡ ਕੇ ਜ਼ਰੂਰ ਰੋਜ਼ਾਨਾ। ਜਿਵੇਂ ਸ਼ਰਾਬੀਆਂ ਜਿਹੇ ਹੋ ਕੇ ਬੌਲੇ ਜਿਹੇ ਬੱਚੇ ਡਿੱਗਦੇ ਐ, ਉਹ ਬੌਲੇ ਜਿਹੇ ਹੋ ਕੇ ਬੱਚੇ ਡਿੱਗਣੋਂ ਹਟ ਜਾਣਗੇ ਤੁਹਾਡੇ। ਫਿਰ ਉਦੋਂ ਬਾਅਦ ਬੱਕਰੀ ਦਾ ਜਿੰਨਾ ਮਰਜ਼ੀ ਵੀ ਦੁੱਧ ਚੁੰਗੀ ਜਾਣ, ਬੱਚਿਆਂ ਨੂੰ ਦੁੱਧ ਨਹੀਂ ਸੇਧੂਗਾ। ਉਦੋਂ ਬਾਅਦ ਜਿਹੜਾ ਲਿਓਟੀ ਦੇ ਵਿੱਚ ਦੁੱਧ ਬਚ ਗਿਆ ਬੱਕਰੀ ਦੇ, ਉਹਨੂੰ ਚੋ ਕੇ ਜਾਂ ਪੀ ਲਓ ਜਾਂ ਕਿਸੇ ਕੁੱਤੇ ਬਿੱਲੀ ਨੂੰ ਪਾ ਦਿਓ। ਬੱਕਰੀ ਦਾ ਦੁੱਧ ਖਾਲੀ ਜ਼ਰੂਰ ਹੋਣੀ ਚਾਹੀਦੀ ਹੈ ਲਿਓਟੀ, ਕਿਉਂ ਜਦ ਲਿਓਟੀ ਦੇ ਵਿੱਚ ਦੁੱਧ ਰਹਿ ਜਾਂਦਾ, ਉਹ ਲਿਓਟੀ ਨੂੰ ਪ੍ਰੋਬਲਮ ਆਉਂਦੀ ਹੈ, ਮਸਟੈਟ ਹੋ ਜਾਂਦੀ ਹੈ, ਲਿਓਟੀ ਖਰਾਬ ਹੋਣ ਦੇ ਚਾਂਸ ਹੋ ਜਾਂਦੇ ਨੇ। ਤਾਂ ਮੈਂ ਮੇਰੇ ਬਾਈਆਂ ਨੂੰ ਕਹਿਣਾ ਵੀ ਉਹਨੂੰ ਜੇ ਤੇਲ ਦੇਣਾ ਬੱਚੇ ਨੂੰ ਤਾਂ ਤਿਲਾਂ ਦਾ ਤੇਲ ਦੇ ਵਿੱਚ ਪਾ ਕੇ ਥੋੜ੍ਹੀ ਜਿਹੀ ਦੋ ਚਮਚੇ ਹਲਦੀ ਦੇ, ਕੁਛ ਲਸਣ ਦੀਆਂ ਗੱਠੀਆਂ ਛਿੱਲ ਕੇ ਕਾੜ ਲਓ, ਉਹਨੂੰ ਪਕਾ ਲਓ, ਤੇਲ ਨੂੰ ਲਾ ਕੇ ਠੰਡਾ ਕਰਕੇ ਪੀਪੀ ਦੇ ਵਿੱਚ ਪਾ ਲਓ ਦੋ ਕਿਲੋ ਤੇਲ।
ਇੱਕ ਦਿਨ ਛੱਡ ਕੇ ਬੱਚੇ ਨੂੰ ਤਿੰਨ ਐਮ ਐਲ, ਹਰੇਕ ਬੱਚੇ ਨੂੰ ਦੋ ਐਮ ਐਲ, ਜਿਹਾ ਜਿਹਾ ਵਜਨ ਹੈ ਉਹਦੇ ਵਜਨ ਦੇ ਮੁਤਾਬਕ ਤੜਕੀ ਦਿਆ ਕਰੋ ਨਿਰਨੇ ਕਾਲਜੇ। ਉਦੋਂ ਬਾਅਦ ਦੁੱਧ ਚੰਘਾਤਾ ਉਹਨੂੰ, ਸਾਰਾ ਉਹਦੇ ਅੰਦਰ ਰਚ ਜੂਗਾ ਦੁੱਧ, ਉਹਦੀ ਲੈਟਰਿੰਗ ਵੀ ਸਾਫ਼, ਅੰਦਰੋਂ ਪੇਟੀ ਵੀ ਸਾਫ਼, ਬੱਚੇ ਨੂੰ ਦੁੱਧ ਵੀ ਨਹੀਂ ਸੇਧਦਾ ਹੈਗਾ, ਨਾਲੇ ਬੱਚੇ ਦੀ ਗਰੋਥ ਬਣੂ, ਨਾਲੇ ਬੱਚਾ ਫੁੱਲੂਗਾ। ਇਹ ਸਾਰੇ ਬਾਈਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਆਪਣੀ ਸਾਲ ਭਰ ਦੇ ਵਿੱਚ ਬੱਕਰੀ ਹਰੀ ਕਰਾਉਂਦੇ ਆ, ਛੇ ਮਹੀਨਿਆਂ ਦੇ ਵਿੱਚ ਬੱਕਰੀ ਆਪਣੀ ਸੂੰਦੀ ਹੈ, ਆਪਣੀ ਉਹ ਖੇਤੀ ਹੈ ਇੱਕ ਤਰ੍ਹਾਂ ਦੀ, ਜਿਵੇਂ ਜ਼ਿਮੀਂਦਾਰ ਕਣਕ ਬੀਜਦਾ। ਜੇ ਆਪਣੀਆਂ ਬੱਕਰੀਆਂ ਸੂਈਆਂ ਹੋਈਆਂ ਦੇ ਬੱਚੇ ਹੀ ਮਰ ਗਏ ਤਾਂ ਆਪਣੀ ਤਾਂ ਫਸਲ ਮਰ ਗਈ। ਆਪਾਂ ਹੱਥ ਧੋ ਕੇ ਬਹਿ ਜਾਂਦੇ ਹਾਂ, ਬੱਚੇ ਸਾਰੇ ਮਾਰ ਕੇ ਬਹਿ ਜਾਂਦੇ ਹਾਂ, ਛੇ ਮਹੀਨੇ ਫੇਰ ਬੱਕਰੀ ਵਿਹਲੀ ਹੋ ਜਾਂਦੀ ਹੈ। ਵੀਰੋ, ਵੀ ਇਹੋ ਜਿਹਾ ਧੰਨ ਮਾਰ ਖੇਤੀ ਨਾ ਕਰੋ, ਬੱਚਿਆਂ ਦੀ ਸੰਭਾਲ ਕਰੋ। ਚਾਹੇ ਮੇਰੇ ਵਰਗੇ ਬੌਲੇ ਤੋਂ ਪੁੱਛ ਲਓ, ਦੇਸੀ ਬੰਦੇ ਤੋਂ, ਚਾਹੇ ਕਿਸੇ ਡਾਕਟਰ ਤੋਂ ਪੁੱਛ ਲਓ। ਡਾਕਟਰ ਵੀ ਕਿਉਂਕਿ ਅੱਧੇ ਰੱਬ ਹੁੰਦੇ ਨੇ, ਡਾਕਟਰਾਂ ਦਾ ਵੀ ਮੈਂ ਧੰਨਵਾਦ ਕਰਦਾ ਵੀ ਦਵਾਈ ਬੂਟੀ ਜ਼ਰੂਰ ਪੁੱਛਿਆ ਕਰੋ। ਭਲੇ ਲੋਕੋ, ਤੁਸੀਂ ਸਾਰੇ ਬੱਚੇ ਮਾਰ ਕੇ ਪਰਾਂ ਹੋ ਜਾਂਦੇ ਹੋ ਹੱਥ ਧੋ ਕੇ ਵੀ ਬੱਚੇ ਮਰ ਗਏ, ਰਾਜੂ ਇੰਨੇ ਬੱਚੇ ਮਰ ਗਏ, ਬੱਕਰੀਆਂ ਬੱਚੇ ਸਿੱਟ ਗਈਆਂ, ਫਲਾਨਾ ਹੋ ਗਿਆ। ਜਦ ਬੱਕਰੀ ਆਪਣੀ ਗੱਭਣ ਹੈ, ਦੂਸਰੇ ਮਹੀਨੇ ਬੱਕਰੀ ਦਾ ਖੂਨ ਟੈਸਟ ਕਰਾਓ। ਖੂਨ ਸਹੀ ਹੈ ਬੱਕਰੀ ਦਾ ਤਾਂ ਬੱਚਾ ਨਹੀਂ ਸਿੱਟੂਗੀ। ਬੱਕਰੀ ਦੀ ਪੂਰੀ ਡਾਕਟਰੀ ਮਾਇਨਾ ਕਰਵਾਓ, ਮੈਡੀਕਲ ਕਰਵਾਓ, ਉਹਨੂੰ ਦਵਾਈ ਬੂਟੀ ਦਿਓ, ਉਹਦੇ ਵਜਨ ਦੇ ਹਿਸਾਬ ਨਾਲ ਦਿਓ, ਪੀਪੀਆਰ ਦੇ ਟੀਕੇ ਲਵਾਓ, ਮੂੰਹ ਖੁਰ ਦੇ ਲਵਾਓ ਤੇ ਪੇਟ ਦੇ ਕੀੜਿਆਂ ਦੀ ਉਹਨੂੰ ਦਵਾਈ ਦਿਓ ਲੱਸੀ ਦੇ ਵਿੱਚ ਰਲਾ ਕੇ, ਕਿਉਂਕਿ ਸਿੱਧੀ ਦਿੰਦੇ ਆ ਧੱਕਾ ਮਾਰਦੀ ਹੈ। ਉਹ ਵਜਨ ਦੇ ਮੁਤਾਬਕ ਦਵਾਈ ਦਿਓ ਜਿੰਨੀ ਕੁ ਝੱਲ ਜੇ। ਧੰਨਵਾਦ ਦੋਸਤੋ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਇੰਨੀ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ, ਕੋਈ ਗਲਤੀ ਮਲਤੀ ਹੋ ਗਈ ਵੇ ਤਾਂ ਵੀਰੋ ਆਜੜੀ ਬਾਈਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਫਾਰਮ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਤਾਂ ਮੈਨੂੰ ਮਾਫ ਕਰਿਓ ਵੀਰੋ। ਸਤਿ ਸ੍ਰੀ ਅਕਾਲ ਜੀ। ਤੇਲ ਦੇਣਾ ਜਦ ਤਿੰਨ ਮਹੀਨਿਆਂ ਦੀ ਗੱਭਣ ਹੋ ਗਈ, ਉਦੋਂ ਬਾਅਦ ਉਹਨੂੰ ਤੇਲ ਦੇਣਾ ਸ਼ੁਰੂ ਕਰ ਦਿਓ ਜੀ ਥੋੜਾ ਥੋੜਾ। ਪੰਜ ਐਮ ਐਲ ਇੱਕ ਬੱਕਰੀ ਨੂੰ ਦੇ ਦਿਆ ਕਰੋ ਇੱਕ ਦਿਨ ਛੱਡ ਕੇ। ਪਹਿਲਾਂ ਬੱਕਰੀ ਨੂੰ ਅੱਧੇ ਪਾਣੀ ਪਿਆਓ, ਕੋਸੇ ਪਾਣੀ ਦੀ ਬਾਟੀ ਨਿਰਨੇ ਕਾਲਜੇ ਸਵੇਰੇ, ਕਿਉਂ ਉਹਦਾ ਗਲਾ ਸਾਰਾ ਸਾਫ਼ ਹੋ ਜਾਂਦਾ। ਉਦੋਂ ਬਾਅਦ ਬੱਕਰੀ ਨੂੰ ਦੇ ਦਿਓ ਨਿਰਨੇ ਕਾਲਜੇ ਤੇਲ ਸਵੇਰੇ, ਕਿਉਂ ਬਾਰਾਂ ਇੱਕ ਵਜੇ ਤੱਕ ਆ ਜਿਹੜੀ ਸਾਡੇ ਬੱਕਰੀਆਂ ਹੱਕਦੇ ਨਹੀਂ, ਬੈਠੀਆਂ ਰਹਿੰਦੀਆਂ ਨੇ, ਕਿਉਂ ਉਹਨਾਂ ਦੇ ਸਾਰੀ ਰੋਮ ਰੋਮ ਦੇ ਵਿੱਚ ਤੇਲ ਖੱਪ ਜੂਗਾ ਤੇ ਸਾਰੇ ਰਮ ਜੂਗਾ। ਇੱਕ ਆਪਾਂ ਰਾਤ ਨੂੰ ਬੱਕਰੀ ਨੂੰ ਰੱਜੀ ਹੋਈ ਨੂੰ ਤੇਲ ਦੇ ਦਿੰਦੇ ਆ ਨਾ, ਉਹ ਸਾਰਾ ਗੱਲਾ ਬਹਿ ਜਾਂਦਾ ਬੱਕਰੀ ਦਾ ਚਕਣਿਆਸ ਨਾਲ, ਗੱਲਾ ਨਹੀਂ ਪੱਟਿਆ ਜਾਂਦਾ, ਉੱਠਦਾ ਨਹੀਂ, ਕਿਉਂਕਿ ਤੇਲ ਦੇ ਨਾਲ ਪ੍ਰੋਬਲਮ ਵੀ ਆ ਜਾਂਦੀ ਹੈ ਕਈ ਵਾਰੀ। ਤੇਲ ਤੜਕੀ ਨਿਰਨੇ ਕਾਲਜੇ ਦਿਓ ਬੱਕਰੀ ਨੂੰ, ਬਾਰਾਂ ਇੱਕ ਵਜੇ ਤੱਕ ਪਾਣੀ ਨਾ ਪੀਣ ਦਿਓ। ਉਦੋਂ ਬਾਅਦ ਪਾਣੀ ਪੀਵੇ, ਜੋ ਮਰਜ਼ੀ ਵੀ ਕਰੇ, ਖਾਂਦੀ ਪੀਂਦੀ ਤੁਰੇ ਫਿਰੇ, ਕੁਛ ਵੀ ਹੋਵੇ। ਪੰਜ ਐਮ ਐਲ ਤੇਲ ਤੋਂ ਵੱਧ ਨਾ ਦਿਓ। ਬਾਹਲਾ ਤੇਲ ਤਾਂ ਦਖਲਾ ਦਿਓ, ਥੋੜਾ ਜਿਹਾ ਤੇਲ ਉਹਦੇ ਬੱਚੇ ਨੂੰ ਵੀ ਲੱਗੂ ਤੇ ਬੱਚਾ ਅੰਦਰੋਂ ਨਿੱਗਰ ਵੀ ਹੋਊ ਤੇ ਬੱਕਰੀ ਨੂੰ ਵੀ ਤਾਕਤ ਦੇਊਗਾ।
ਰਾਜੂ ਜੀ, ਇਹ ਵੀ ਦੱਸ ਦਿਓ ਕਿ ਸਿਆਲਾਂ 'ਚ ਕਿਹੜਾ ਤੇਲ ਦੇਣਾ ਚਾਹੀਦਾ, ਗਰਮੀਆਂ 'ਚ ਕਿਹੜਾ ਤੇਲ ਦੇਣਾ ਚਾਹੀਦਾ ਜੀ?
ਗਰਮੀ ਦੇ ਵਿੱਚ ਸਰੋਂ ਦਾ ਤੇਲ ਦਿਓ ਜੀ, ਲੱਸੀ ਰਲਾ ਲਓ ਵਿੱਚ, ਚਾਹੇ ਦੁੱਧ ਰਲਾ ਲਓ, ਨਹੀਂ ਲੱਸੀ ਮਿਲਦੀ ਕੱਚਾ। ਤੇ ਸਿਆਲੇ ਦੇ ਵਿੱਚ ਤਿਲਾਂ ਦਾ ਮਿੱਠਾ ਤੇਲ ਦਿਓ, ਵਿੱਚ ਰਲਾ ਲਓ ਤਾਰੇ ਮੀਰੇ ਦਾ ਤੇਲ, ਕਿਉਂਕਿ ਜੂੰ ਚਿਚੜੀ ਨਹੀਂ ਲੱਗਦੀ ਬੱਕਰੀ ਦੇ, ਕਿਉਂ ਉਹਦੇ 'ਚ ਕੜੱਤਣ ਹੁੰਦੀ ਹੈ ਤੇਲ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਹ ਸਾਡੇ ਅਸੂਲ ਨੇ ਜੀ। ਹੱਥ ਬੰਨ੍ਹ ਕੇ ਬੇਨਤੀ ਹੈ ਵੀਰੋ, ਗਲਤ ਲੱਗੇ ਤਾਂ ਵੀ ਕੋਈ ਗੱਲ ਨਹੀਂ, ਚੰਗੀ ਲੱਗੇ ਤਾਂ ਵੀ ਕੋਈ ਗੱਲ ਨਹੀਂ। ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।